ਔਰ ਇਹ ਦਿਨ ਜੋ ਹੈ, ਮੈਂ ਹਮੇਸ਼ਾ ਸਭ ਨੂੰ ਇਹੀ ਕਹਿੰਦੀ ਆ ਕਿ ਜੇ ਧੀਆਂ ਦੀ ਲੋਹੜੀ ਮਨਾਵਾਂਗੇ ਤਾਂ ਹੀ ਪੁੱਤਾਂ ਦੀ ਘੋੜੀ ਗਾਵਾਂਗੇ।
ਅ, ਸ਼੍ਰੀ FATEHGARH SAHIB ਦੇ ਵਿੱਚ ਜਿਹੜੀ ਸ਼ਹੀਦਾਂ ਦੀ ਮਹਾਨ ਧਰਤੀ ਹੈ, ਉੱਥੇ ਧੀਆਂ ਨੂੰ ਬੁਲਾ ਕੇ ਮਾਣ ਸਤਿਕਾਰ ਦਿੱਤਾ ਹੈ। ਸੋ ਬਹੁਤ ਵਧੀਆ ਉਪਰਾਲਾ ਹੈ। ਸਾਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ। ਗੁਰੂ ਨਾਨਕ ਪਾਤਸ਼ਾਹ ਨੇ ਅ, ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸੋ ਇਹਨਾਂ ਨਾਲ ਹੀ ਸਾਡਾ ਕਾਇਨਾਤ ਚੱਲਦੀ ਹੈ, ਇਹਨਾਂ ਨਾਲ ਸਾਡਾ ਸਮਾਜ ਚੱਲਦਾ ਹੈ।
ਤੇ ਮੈਂ ਸਿਰਫ ਇਹੀ ਕਹਿਣਾ ਚਾਹਾਂਗੀ ਕਿ ਲੜਕੀਆਂ ਕਿਸੇ ਵੀ ਮਾਮਲੇ 'ਚ ਕਿਸੇ ਤੋਂ ਘੱਟ ਨਹੀਂ ਹਨ। ਵੱਖ-ਵੱਖ ਖੇਤਰਾਂ ਵਿੱਚ ਉੱਚੀਆਂ ਮੱਲਾਂ ਮਾਰ ਰਹੀਆਂ ਹਨ ਤੇ ਸਿਰਫ ਮਾਪਿਆਂ ਨੂੰ ਇਹ ਦੇਖਣਾ ਚਾਹੀਦਾ ਹੈ ਕਿ ਆਪਣੇ ਪੁੱਤਰਾਂ 'ਚ ਤੇ ਧੀਆਂ 'ਚ ਕੋਈ ਵਿਤਕਰਾ ਨਾ ਕਰਨ।
ਲੜਕੀਆਂ ਸਮਾਜ ਦਾ ਅਹਿਮ ਅੰਗ ਨੇ ਅਤੇ ਲੜਕੀਆਂ ਤੋਂ ਬਿਨਾਂ ਸਮਾਜ ਦੀ ਵੀ ਕਲਪਨਾ ਨਹੀਂ ਕੀਤੀ ਜਾ ਸਕਦੀ। ਅੱਜ ਦੁਨੀਆ ਕੀ ਪੂਰੀ ਦੁਨੀਆ ਵਿੱਚ ਆਧੁਨਿਕ ਤਕਨਾਲੋਜੀ ਵਿਕਸਿਤ ਹੋ ਰਹੀ ਹੈ, ਤਾਂ ਅਜਿਹੇ ਦੌਰ ਵਿੱਚ ਮਾਪਿਆਂ ਨੂੰ ਆਪਣੀਆਂ ਧੀਆਂ ਨੂੰ ਆਪਣੀ ਜ਼ਿੰਦਗੀ ਆਜ਼ਾਦੀ ਨਾਲ ਜਿਉਣ ਦਾ ਹੱਕ ਦੇਣਾ ਚਾਹੀਦਾ ਹੈ ਅਤੇ ਲੜਕੀਆਂ ਨੂੰ ਹੱਕ ਦੇ ਕੇ ਸਿਹਤਮੰਦ ਸਮਾਜ ਦੀ ਸਿਰਜਣਾ ਕੀਤੀ ਜਾ ਸਕਦੀ ਹੈ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਦੇ ਗਿਆਨੀ ਦਿੱਤ ਸਿੰਘ ਐਡੀਟੋਰੀਅਮ ਵਿਖੇ ਕਰਵਾਏ ਗਏ ਜ਼ਿਲ੍ਹਾ ਪੱਧਰੀ ਧੀਆਂ ਦੀ ਲੋਹੜੀ ਸਮਾਗਮ ਨੂੰ ਸੰਬੋਧਨ ਕਰਦਿਆਂ ਕੀਤਾ। ਹਲਕਾ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਪੰਜਾਬ ਧੀਆਂ ਦੇ ਸਤਿਕਾਰ ਅਤੇ ਨਾਰੀ ਸ਼ਕਤੀਕਰਨ ਤਹਿਤ ਅਨੇਕਾਂ ਪਹਿਲਕਦਮੀਆਂ ਕਰ ਰਹੀ ਹੈ। ਉਨ੍ਹਾਂ ਕਿਹਾ ਕਿ punjab sarkar ਵੱਲੋਂ ਲਿੰਗ ਅਨੁਪਾਤ ਵਿੱਚ ਸੁਧਾਰ ਲਿਆਉਣ ਲਈ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਉਨ੍ਹਾਂ ਇਸ ਗੱਲ ਉੱਤੇ ਖੁਸ਼ੀ ਤੇ ਤਸੱਲੀ ਪ੍ਰਗਟਾਈ ਕਿ ਮੌਜੂਦਾ ਸਮੇਂ ਬਹੁਤ ਸਾਰੀਆਂ ਲੜਕੀਆਂ ਸਰਕਾਰੀ ਨੌਕਰੀਆਂ ਤੇ ਹੋਰ ਉੱਚੇ ਅਹੁਦਿਆਂ ਤੇ ਬਿਰਾਜਮਾਨ ਨੇ। ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ ਨੇ ਕਿਹਾ ਕਿ ਲੋਹੜੀ ਪ੍ਰੋਗਰਾਮ ਵਿੱਚ ਇਕਵੰਜਾ ਨਵ ਜੰਮੀਆਂ ਲੜਕੀਆਂ ਦਾ ਸਨਮਾਨ ਕੀਤਾ ਗਿਆ। ਇਸ ਤੋਂ ਇਲਾਵਾ ਮੈਰੀਟੋਰੀਅਸ ਸਕੂਲਾਂ ਦੀਆਂ ਅੱਸੀ ਵਿਦਿਆਰਥਣਾਂ ਤੇ ਖੇਡਾਂ ਦੇ ਖੇਤਰ ਵਿੱਚ ਨਾਮਣਾ ਖੱਟਣ ਵਾਲੀਆਂ ਅੱਸੀ ਖਿਡਾਰਨਾਂ ਦਾ ਸਨਮਾਨ ਕੀਤਾ ਗਿਆ। ਔਰਤਾਂ ਲਈ ਲਗਾਏ ਸਿਹਤ ਤੇ ਰੁਜ਼ਗਾਰ ਕੈਂਪ ਮੌਕੇ ਸਵੈ ਰੁਜ਼ਗਾਰ ਲਈ ਫਾਰਮ ਭਰਨ ਵਾਲੀਆਂ ਔਰਤਾਂ ਨੂੰ ਕਰਜ਼ਿਆਂ ਦੇ ਮਨਜ਼ੂਰੀ ਪੱਤਰ ਵੀ ਵੰਡੇ ਗਏ। ਇਸ ਮੌਕੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੰਡੀ ਗੋਬਿੰਦਗੜ੍ਹ ਦੀਆਂ ਵਿਦਿਆਰਥਣਾਂ ਵੱਲੋਂ ਪੰਜਾਬੀ ਲੋਕ ਨਾਚ ਲੁੱਡੀ ਦੀ ਸ਼ਾਨਦਾਰ ਪੇਸ਼ਕਾਰੀ ਕੀਤੀ ਗਈ। ਸਮਾਗਮ ਤੋਂ ਬਾਅਦ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਦੇ ਮੈਦਾਨ ਵਿੱਚ ਲੋਹੜੀ ਜਲਾ ਕੇ ਇਸ ਤਿਉਹਾਰ ਦੀ ਖੁਸ਼ੀ ਮਨਾਈ ਗਈ ਹੈ।
ਦੇਖੋ, ਸਾਨੂੰ ਇੰਨੀ ਖੁਸ਼ੀ ਹੈ। ਪਹਿਲੀ ਗੱਲ ਤੇ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ, ਉਹਨਾਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਹਿਣਾ ਚਾਹੁੰਦੀ ਹਾਂ। ਡੀਸੀ ਮੈਮ, ਬਾਕੀ ਸਾਰੇ ਸਾਡੇ ਜਿਹੜੇ ਪ੍ਰਸ਼ਾਸਨ ਦੇ ਇੱਥੇ ਬੰਦੇ ਨੇ, ਐਡਾ ਵਧੀਆ ਪ੍ਰੋਗਰਾਮ ਕੀਤਾ, ਸਾਡੇ ਛੋਟੇ ਬੱਚਿਆਂ ਨੂੰ ਬੁਲਾਇਆ, ਸਾਰਿਆਂ ਨੂੰ, ਉਹਨਾਂ ਨੂੰ ਸਨਮਾਨਿਤ ਕੀਤਾ ਸਭ ਨੂੰ। ਔਰ ਇਹ ਦਿਨ ਜੋ ਹੈ, ਮੈਂ ਹਮੇਸ਼ਾ ਸਭ ਨੂੰ ਇਹੀ ਕਹਿੰਦੀ ਆ ਕਿ ਜੇ ਧੀਆਂ ਦੀ ਲੋਹੜੀ ਮਨਾਵਾਂਗੇ ਤਾਂ ਹੀ ਪੁੱਤਾਂ ਦੀ ਘੋੜੀ ਗਾਵਾਂਗੇ। ਤੇ ਧੀਆਂ ਨੂੰ ਸਭ ਤੋਂ ਉੱਚਾ ਦਰਜਾ ਵੀ ਸਾਡੇ ਗੁਰੂਆਂ ਨੇ ਵੀ ਦਿੱਤਾ, ਪੀਰਾਂ ਨੇ ਵੀ ਦਿੱਤਾ ਹੈ। ਧੀਆਂ ਨੂੰ ਉੱਚੀ ਉਡਾਨ ਲੜਨ ਦਿਓ। ਸਾਡੀਆਂ ਜਿੰਨੀਆਂ ਵੀ ਇੱਥੇ ਅੱਜ ਕੱਲ੍ਹ ਐਸੇ ਜਿਹੜੇ police ਦੇ ਵਿੱਚ ਪ੍ਰਸ਼ਾਸਨ ਆ ਜਾਂ ਸਾਡੇ ਡਿਪਟੀ ਕਮਿਸ਼ਨਰਸ ਨੇ, ਉਹ ਵੀ ਧੀਆਂ ਹੀ ਨੇ। ਕਦੇ ਵੀ ਧੀਆਂ ਨੂੰ ਨੀਵਾਂ ਨਾ ਸਮਝੋ ਔਰ ਉਹਨਾਂ ਨੂੰ ਖੁੱਲ੍ਹ ਕੇ ਆਪਣੀ ਜ਼ਿੰਦਗੀ ਦੀ ਉਡਾਨ ਉਡਣ ਦਿਓ ਔਰ ਉਹਨਾਂ ਨੂੰ ਤਰੱਕੀ ਕਰਨ ਦਿਓ। ਦੇਖੋ, ਰੇਸ਼ੋ ਦਾ ਜਿਹੜਾ ਡਾਟਾ ਤੁਸੀਂ ਐਗਜ਼ੈਕਟ ਮੰਗਦੇ ਹੈਗੇ, ਉਹ ਤੁਹਾਨੂੰ ਅਸੀਂ ਦੱਸ ਦੇਵਾਂਗੇ ਬਾਅਦ ਚ। ਉਹ that I will not know, but definitely ਜਿਹੜੀ ਹੈਗੀ ਆ ਰੇਸ਼ੋ ਥੋੜੀ ਬਹੁਤ ਘੱਟ ਹੀ ਜ਼ਰੂਰ ਹੈ ਕੁੜੀਆਂ ਦੀ। ਉਸ ਨੂੰ ਪੂਰਾ ਕਰਨ ਦੇ ਲਈ ਵੀ ਅਸੀਂ ਬਾਕੀ ਵੀ ਆਂਗਣਵਾੜੀ ਦਾ ਵੀ ਸਹਾਰਾ ਲੈਂਦੇ ਹਾਂ। ਬਾਕੀ ਸਭ ਨੂੰ ਇਹੀ ਗੱਲ ਕਹਿੰਦੇ ਆ ਕਿ ਧੀਆਂ ਦੀ ਵੀ ਰੇਸ਼ੋ ਉਨੀ ਹੋਣੀ ਚਾਹੀਦੀ ਹੈ ਜਿੰਨੀ ਕਿ ਪੁੱਤਾਂ ਦੀ ਹੋਣੀ ਚਾਹੀਦੀ ਹੈ।
ਧੀਆਂ ਲਈ ਕੁਝ ਖਾਸ ਕੀਤਾ ਜਾਏ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜੀ ਕੁਛ?
ਸਰਕਾਰ ਵੱਲੋਂ ਤਾਂ ਉਪਰਾਲੇ ਕੀਤੇ ਹੀ ਜਾ ਰਹੇ ਨੇ ਜੀ, ਚਾਹੇ ਉਹਦਾ ਸਿੱਖਿਆ ਦਾ ਖੇਤਰ ਹੈਗਾ, ਚਾਹੇ ਨੌਕਰੀਆਂ ਦਾ ਹੈਗਾ, ਹਰੇਕ ਜਗ੍ਹਾ ਤੇ ਧੀਆਂ ਨੂੰ ਅੱਗੇ ਰੱਖਿਆ ਜਾਂਦਾ ਹੈ। ਸਾਡੇ ਮਾਨ ਸਾਹਿਬ, ਸਾਡੇ ਮੁੱਖ ਮੰਤਰੀ ਹੈਗੇ ਜਿਹੜੇ, ਉਹਨਾਂ ਦੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਜਿੰਨਾ ਧੀਆਂ ਨੂੰ ਅਸੀਂ ਉੱਚਾ ਚੁੱਕਾਂਗੇ, ਸਮਾਜ ਚੁੱਕਿਆ ਜਾਏਗਾ, ਪਰਿਵਾਰ ਓਨਾ ਚੁੱਕਿਆ ਜਾਏਗਾ ਔਰ ਓਨਾ ਹੀ ਪੰਜਾਬ ਅੱਗੇ ਚੁੱਕਿਆ।
ਅੱਜ ਕਿੰਨੇ ਕੁ ਨਵ ਜੰਮੀਆਂ ਜਿਹੜੀਆਂ ਹੈਗੀਆਂ ਬੱਚੀਆਂ ਦੇ
ਲੋਹੜੀ ਮਨਾਈ ਗਈ ਜੀ।
ਪ੍ਰਸ਼ਾਸਨ?
ਔਰ ਇਕਵੰਜਾ ਹੈਗੀਆਂ ਨੇ, ਇਕਵੰਜਾ ਇਕਵੰਜਾ, ਔਰ ਹੁਣ ਅਸੀਂ ਪਹਿਲਾਂ ਵੀ ਇਸ ਤੋਂ ਇਕਵੰਜਾ ਸੌ ਕਰਕੇ ਆਏ ਸੀਗੇ, ਫਗਵਾੜਾ ਸਾਹਿਬ ਜਾ ਕੇ ਆਏ ਸੀ ਜਦੋਂ ਉੱਥੇ।
ਇਕਵੰਜਾ।
ਤੇ ਇਹ ਮੈਨੂੰ ਲੱਗਦਾ ਹਰ ਸਾਲ ਇਹ ਫਿਗਰ ਵੱਧਦਾ ਹੀ ਜਾਏਗਾ।
ਇਹ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਮ- ਮਾਪੇ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਮਾਪਿਆਂ ਨੂੰ ਸਿਰਫ ਇਹੀ ਅਪੀਲ ਹੈ ਜਿਹੜੀ ਮੈਂ ਬਾਰ-ਬਾਰ ਹੁਣ ਪਹਿਲਾਂ ਵੀ ਕਹੀ ਹੈਗੀ ਹੈ ਕਿ ਧੀਆਂ ਨੂੰ ਰੋਕੋ ਨਾ ਕਿਸੇ ਤੋਂ, ਨਾ ਸਿੱਖਿਆ ਲਈ ਰੋਕੋ, ਨਾ ਨੌਕਰੀ ਲਈ ਰੋਕੋ। ਇਹ ਨਾ ਸੋਚੋ ਕਿ ਸ਼ਾਇਦ ਸਾਡੀ ਕੁੜੀਆਂ ਨੂੰ ਅਸੀਂ ਬਾਹਰ ਭੇਜਾਂਗੇ, ਉਹ ਸੁਰੱਖਿਅਤ ਹੈ ਕਿ ਨਹੀਂ ਹੈ। ਅੱਜ ਦੇ ਜ਼ਮਾਨੇ ਜਦੋਂ ਪੰਜਾਬ ਸਾਡਾ ਲੀਹ ਤੇ ਆ ਚੁੱਕਿਆ, ਹਰ ਇੱਕ ਲੜਕੀ ਆਪਣੇ ਆਪ ਨੂੰ ਇੱਥੇ ਸੁਰੱਖਿਅਤ ਮੰਨਦੀ ਹੈ।
ਠੀਕ ਹੈ ਜੀ, ਠੀਕ ਹੈ।
ਮੈਂ ਜ਼ਿਲ੍ਹਾ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅ, ਸ਼੍ਰੀ FATEHGARH ਸਾਹਿਬ ਦੇ ਵਿੱਚ ਜਿਹੜੀ ਸ਼ਹੀਦਾਂ ਦੀ ਮਹਾਨ ਧਰਤੀ ਹੈ, ਉੱਥੇ ਧੀਆਂ ਨੂੰ ਬੁਲਾ ਕੇ ਮਾਣ ਸਤਿਕਾਰ ਦਿੱਤਾ ਹੈ। ਸੋ ਬਹੁਤ ਵਧੀਆ ਉਪਰਾਲਾ ਹੈ। ਸਾਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ। ਗੁਰੂ ਨਾਨਕ ਪਾਤਸ਼ਾਹ ਨੇ ਅ, ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸੋ ਇਹਨਾਂ ਨਾਲ ਹੀ ਸਾਡਾ ਕਾਇਨਾਤ ਚੱਲਦੀ ਹੈ, ਇਹਨਾਂ ਨਾਲ ਸਾਡਾ ਸਮਾਜ ਚੱਲਦਾ ਹੈ। ਸਾਡੀਆਂ ਧੀਆਂ ਸਾਡਾ ਮਾਣ ਨੇ ਔਰ ਪੰਜਾਬ ਦੇ ਮਾਨਯੋਗ ਸਰਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਦੇ ਉਪਰਾਲਾ ਕਿ ਸਾਡੀਆਂ ਧੀਆਂ, ਭੈਣਾਂ, ਮਾਵਾਂ ਨੂੰ ਬਣਦਾ ਮਾਣ ਸਤਿਕਾਰ ਮਿਲੇ।
Punjab sarkar ਦੀ ਅਗਾਊਂ ਦੀ ਸੋਚ ਤਾਂ ਤੁਹਾਨੂੰ ਪਤਾ ਹੀ ਹੈ ਕਿ ਹਰ ਸਾਲ ਧੀਆਂ ਦੀ ਲੋਹੜੀ ਮਨਾਈ ਜਾਂਦੀ ਹੈ। ਇਸ ਸਾਲ ਵੀ FATEHGARH ਸਾਹਿਬ ਜ਼ਿਲ੍ਹੇ ਵਿਖੇ ਅਸੀਂ ਵਿਸ਼ਾ- ਵਿਸ਼ੇਸ਼ ਉਪਰਾਲਾ ਕੀਤਾ ਹੈ, ਜਿੱਥੇ ਅਸੀਂ ਇਕਵੰਜਾ ਧੀਆਂ ਦੀ, ਨਵਜੰਮੀਆਂ ਬੱਚੀਆਂ ਦੀ ਲੋਹੜੀ ਮਨਾਈ ਹੈ ਤੇ ਵੱਖ-ਵੱਖ ਜਿਵੇਂ ਖੇਡਾਂ ਦੇ ਖੇਤਰ ਵਿੱਚ ਜਾਂ ਸਟੱਡੀਜ਼ ਦੇ ਖੇਤਰ ਵਿੱਚ ਜਿਨ੍ਹਾਂ ਨੇ ਕੁਝ ਉਪਲਬਧੀ ਹਾਸਿਲ ਕੀਤੇ ਹੈ, ਉਹਨਾਂ ਲੜਕੀਆਂ ਨੂੰ ਅਸੀਂ ਸਨਮਾਨਿਤ ਵੀ ਕੀਤਾ ਹੈ। ਤੇ ਅੱਜ ਬਹੁਤ ਹੀ ਅੱਛਾ ਲੱਗਿਆ ਹੈ ਜਿਵੇਂ ਸਾਡੀਆਂ ਲੜਕੀਆਂ ਨੇ ਇੱਥੇ ਪਰਫਾਰਮ ਕੀਤਾ ਹੈ। ਤੇ ਮੈਂ ਸਿਰਫ ਇਹੀ ਕਹਿਣਾ ਚਾਹਾਂਗੀ ਕਿ ਲੜਕੀਆਂ ਕਿਸੇ ਵੀ ਮਾਮਲੇ 'ਚ ਕਿਸੇ ਤੋਂ ਘੱਟ ਨਹੀਂ ਹਨ। ਵੱਖ-ਵੱਖ ਖੇਤਰਾਂ ਵਿੱਚ ਉੱਚੀਆਂ ਮੱਲਾਂ ਮਾਰ ਰਹੀਆਂ ਹਨ ਤੇ ਸਿਰਫ ਮਾਪਿਆਂ ਨੂੰ ਇਹ ਦੇਖਣਾ ਚਾਹੀਦਾ ਹੈ ਕਿ ਆਪਣੇ ਪੁੱਤਰਾਂ 'ਚ ਤੇ ਧੀਆਂ 'ਚ ਕੋਈ ਵਿਤਕਰਾ ਨਾ ਕਰਨ, ਆਪਣੀਆਂ ਧੀਆਂ ਨੂੰ ਪੂਰਾ ਹੱਕ ਦੇਣ। ਤੇ ਕਿਉਂਕਿ ਕੋਈ ਵੀ ਸਮਾਜ ਤਰੱਕੀ ਤਾਂ ਹੀ ਕਰ ਸਕਦਾ ਹੈ ਜੇ ਉਹਨਾਂ ਦੀਆਂ ਧੀਆਂ ਤਰੱਕੀਆਂ ਕਰਦੀਆਂ ਹਨ ਤੇ ਸੈਲਫ ਰਿਲਾਇੰਟ, ਫਾਈਨੈਂਸ਼ੀਅਲੀ ਇੰਡੀਪੈਂਡੈਂਟ ਬਣਦੀਆਂ ਹਨ।